ਹੋਰਾਂ ਦੀ ਬਿਮਾਰੀ ਦੀ।
ਜੀ।
ਟਰੋਲ ਬੜੀ ਬੁਰੀ ਤਰ੍ਹਾਂ ਨਾਲ ਹੋ ਰਹੇ ਤੇ ਸਿਆਸਤ ਹੋਣ ਲੱਗੀ ਹੈ, ਇੱਕ ਮਜ਼ਾਕ ਜਿਹਾ ਬਣਾ ਕੇ ਰੱਖ ਦਿੱਤਾ ਬਿਮਾਰੀ ਦਾ।
ਬਿਲਕੁਲ ਦਾਨੇਵਾਲੀਆ ਸਾਹਿਬ, ਭਗਵੰਤ ਸਿੰਘ ਮਾਨ 13 ਤਾਰੀਖ ਤੋਂ ਦਿੱਲੀ ਵਿੱਚ ਸੀਗੇ।
ਜੀ।
ਔਰ ਦਿੱਲੀ 'ਚ ਜਦੋਂ ਸੀ, ਉਹਨਾਂ ਦਿਨਾਂ ਦੇ ਵਿੱਚ ਹੀ ਕੇਜਰੀਵਾਲ ਸਾਹਿਬ ਦੀ ਬੇਲ ਹੋ ਜਾਂਦੀ ਹੈ।
ਜੀ।
ਤੇ ਫਿਰ ਕੇਜਰੀਵਾਲ ਸਾਹਿਬ ਦੀ ਬੇਲ ਹੋਣ ਤੋਂ ਬਾਅਦ ਉੱਥੇ ਤੁਹਾਨੂੰ ਪਤਾ ਜਸ਼ਨ ਮਨਾਏ ਜਾ ਰਹੇ ਹੈ, ਪਟਾਕੇ ਪਾਏ ਜਾ ਰਹੇ ਆ, ਆਤਿਸ਼ਬਾਜ਼ੀ ਛੱਡੀ ਜਾ ਰਹੀ ਹੈ।
ਜੀ।
ਔਰ ਉਹਦਾ ਨੋਟਿਸ ਵੀ ਦਿੱਲੀ ਸਰਕਾਰ ਨੇ ਲਿਆ ਸੀਗਾ ਕਿ ਪ੍ਰਵਾਨਗੀ ਨਹੀਂ ਲਈ ਤੇ ਪ੍ਰਦੂਸ਼ਣ ਫੈਲਾਇਆ ਜਾ ਰਿਹਾ ਹੈ।
ਜੀ।
ਮੇਰਾ ਖਿਆਲ ਆ ਵੀ ਇਹ ਤਾਂ ਕਿਸੇ ਦੇ ਕੋਈ ਵੀ ਕਿਸੇ ਪਾਰਟੀ 'ਚ, ਕਿਸੇ ਘਰ ਦੇ ਵਿੱਚ ਖੁਸ਼ੀ ਦਾ ਮੌਕਾ ਹੋਵੇ, ਹਰ ਇੱਕ ਹੀ ਚਲਾਉਂਦਾ ਹੈ।
ਜੀ।
ਤੇ ਕਈ ਵਾਰੀ ਜਦੋਂ ਕਿਸੇ ਬੰਦੇ ਨਾਲ ਨਾ ਬਣਦੀ ਹੋਵੇ ਜਾਂ ਕਿਸੇ ਬੰਦੇ ਨੂੰ ਵੈਸੇ ਹੀ ਠਿੱਠ ਕਰਨਾ ਹੋਵੇ, ਚਿੜਾਉਣਾ ਹੋਵੇ, ਤਾਂ ਕਹਿ ਦਿੱਤਾ ਜਾਂਦਾ ਤੇਰੀ ਖਾਂਦੇ ਦੀ ਦਾੜ੍ਹੀ ਹਿੱਲਦੀ ਹੈ।
ਜੀ।
ਇਹ ਗੱਲ ਮਤਲਬ ਆਮ ਆਦਮੀ